ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਵੋਕੈਬਲਰੀ। ਅੱਜ ਅਸੀਂ ਪੰਜਾਬੀ ਤੋਂ ਅੰਗਰੇਜ਼ੀ ਵਿੱਚ ਕੁਝ ਸ਼ਬਦਾਵਲੀ ਦੇ ਸ਼ਬਦ ਕਰਾਂਗੇ। ਸਮਝੌਤਾ ਨੈਗੋਸ਼ੀਏਸ਼ਨ, ਸੁਧਾਰ ਅਮੈਂਡਮੈਂਟ, ਇੱਛਾ ਟੈਂਡੈਂਸੀ, ਤਿਆਗ ਦੇਣਾ ਰਿਨਾਊਂਸ, ਦੋਸ਼ ਅਲੈਜ, ਹੈਰਾਨ ਸਟੈਗਰ, ਅੜ ਜਾਣਾ ਪਰਸਿਸਟ, ਆਖਰਕਾਰ ਇਵੈਂਚੁਅਲੀ, ਰੋਕਥਾਮ ਪ੍ਰੀਵੈਂਸ਼ਨ, ਸੁੰਦਰੀ ਨਿੰਫ, ਦੰਗਾ ਰਾਇਟ, ਛੁਪਾਉਣਾ ਕਨਸੀਲਿੰਗ, ਪੇਸ਼ਕਸ਼ ਆਫਰ, ਵਧਾਉਂਦਾ ਹੈ ਐਕਸਟੈਂਡ, ਪੈਦਾ ਕਰਨਾ ਜਨਰੇਟ, ਮਨਾਉਣਾ ਪਰਸਿਊਡ, ਪ੍ਰਦਰਸ਼ਨ ਕਰਨਾ ਪਰਫਾਰਮ, ਚਲਾਉਣਾ ਐਕਸੀਕਿਊਟ, ਸ਼ਾਨਦਾਰ ਫੈਂਟਾਸਟਿਕ, ਬਕਾਇਆ ਆਊਟਸਟੈਂਡਿੰਗ, ਆਵਾਜਾਈ ਟ੍ਰੈਫਿਕ, ਸ਼ਾਨਦਾਰ ਵੰਡਰਫੁਲ, ਹੈਰਾਨੀਜਨਕ ਅਮੇਜ਼ਿੰਗ।